Ludhiana ਵਿੱਚ ਸ਼ਰੇਆਮ ਦੁਕਾਨਾਂ ਤੇ ਬੈਠੇ ਲੋਕਾਂ ਦੇ ਨਾਲ ਹੁਣ ਲੁੱਟ ਦੇ ਮਾਮਲੇ ਸਾਹਮਣੇ ਆਉਣ ਲੱਗੇ ਨੇ। ਬਦਮਾਸ਼ ਦੁਕਾਨਦਾਰਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਬਲ ਤੇ ਲੁੱਟ ਕੇ ਲੈ ਜਾ ਰਹੇ ਨੇ। ਇਹ ਤਸਵੀਰਾਂ Ludhiana ਦੇ ਕਿਚਲੂ ਨਗਰ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ 5 ਤੋਂ 6 ਬਦਮਾਸ਼ਾਂ ਨੇ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਲੁੱਟ ਦੀ ਇਸ ਵਾਰਦਾਤ ਤੋਂ ਬਾਅਦ ਅੱਜ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਪੀੜਤ ਦੁਕਾਨਦਾਰਾਂ ਨੂੰ ਮਿਲਣ ਪਹੁੰਚਦੇ ਨੇ। ਦੁਕਾਨਦਾਰ ਪੁਨੀਤ ਜੁਨੇਜਾ ਕਾਊਂਟਰ ਤੇ ਮੌਜੂਦ ਸੀ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ, ਜੋ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਕਿ ਪੰਜ ਬਦਮਾਸ਼ ਤੇਜ਼ਧਾਰ ਹਥਿਆਰ ਲੈ ਕੇ ਦੁਕਾਨ ਦੇ ਵਿੱਚ ਵੜ ਜਾਂਦੇ ਨੇ। ਹਥਿਆਰਾਂ ਦੇ ਬਲ ਤੇ ਦੁਕਾਨਦਾਰ ਨੂੰ ਘੇਰ ਲਿਆ ਜਾਂਦਾ ਹੈ। ਦੱਸ ਦਈਏ ਕਿ ਦੁਕਾਨਦਾਰ ਦੀ ਪਰਿਵਾਰਕ ਔਰਤ ਮਹਿਲਾ ਉਸ ਨੂੰ ਜਦ ਬਚਾਉਣ ਆਈ, ਲੁਟੇਰਿਆਂ ਦੇ ਵੱਲੋਂ ਉਸ ਨੂੰ ਵੀ ਹਥਿਆਰ ਦਿਖਾਏ ਗਏ ਅਤੇ ਜੇਬ ਤੋਂ ਕਰੀਬ 10,000 ਤੋਂ ਜ਼ਿਆਦਾ ਦੀ ਨਕਦੀ ਲੁੱਟ ਲਈ ਗਈ। ਸਟੋਰ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਘਟਨਾ ਕੈਦ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੁਕਾਨਦਾਰ ਨੂੰ ਮਿਲਣ ਪੁੱਜੇ। ਉੱਥੇ ਹੀ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਗੁਰਜੀਤ ਰਾਣਾ, ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਸਮੇਤ ਕਾਂਗਰਸੀ ਨੇਤਾ ਦੁਕਾਨਦਾਰ ਦੇ ਕੋਲ ਪੁੱਜਦੇ ਨੇ। ਚੰਨੀ ਨੇ ਕਿਹਾ ਕਿ ਜੇਕਰ ਪੁਲਿਸ ਵੱਲੋਂ ਆਰੋਪੀਆਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਵਰਕਰ ਸੜਕਾਂ ਤੇ ਉਤਰ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਗੇ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਭਾਜੀ, ਕੀ ਨਾਮ ਹੈ?
ਵਨੀਤ ਅਨੇਜਾ।
ਕੀ ਹੋਇਆ ਕਿ ਅੱਜ ਆਏ ਨੇ, ਅੱਜ ਸਾਰੇ ਆਏ ਨੇ ਕਾਂਗਰਸ ਦੀ ਮਿਨਿਸਟਰੀ ਆਈ ਹੈ, ਕੀ ਕਹਿਣਾ?
ਜੀ। ਇਹੀ ਕਹਿਣਾ ਚਾਹੁੰਦੇ ਹਾਂ, ਸਾਨੂੰ ਤਾਂ ਉਹਨਾਂ ਤੋਂ ਉਮੀਦ ਹੈਗੀ ਹੈ, ਸਾਨੂੰ ਕਰਾ ਕੇ ਦੇਣਗੇ ਸਭ ਹੱਲ ਹੁੱਲ। ਬਾਕੀ ਇਹ ਹੈ ਕਿ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ ਇਸ ਟਾਈਮ। ਜੋ ਅਸੀਂ ਕੱਲ ਦੇਖਿਆ ਹੋਇਆ, ਬਸ ਸਾਡਾ ਤਾਂ ਮਨ ਘਬਰਾ ਗਿਆ।
ਕੀ ਹੋ ਗਿਆ ਸੀ ਕੱਲ ਤੁਹਾਡੇ?
ਰਾਤ 8:45 ਟਾਈਮ, ਵਾਈਫ ਮੇਰੀ ਇਕੱਲੀ ਗਈ ਸੀ, ਮੈਂ ਗਿਆ ਸੀ ਬਾਜ਼ਾਰ। ਵਾਪਸੀ ਮੈਂ ਆਇਆ ਵਾਂ, ਆ ਕੇ ਬੈਠਾ ਹੀ ਹੈਗਾ ਵਾਂ। ਬੈਠਦਿਆਂ ਨਾਲ ਹੀ ਬਸ ਚਾਰ ਮੁੰਡੇ ਆਏ ਹੈਗੇ ਆ, ਉਹਨਾਂ ਨੇ ਦਾਤ ਰੱਖੀ ਹੈ ਗਲ ਤੇ, ਕਹਿੰਦੇ ਜੋ ਕੁਛ ਹੈ ਕੱਢ ਦੋ ਬਸ।
ਪੁਲਿਸ ਕੋਲ ਗਏ ਸੀ ਕਿ ਤੁਸੀਂ?
ਪੁਲਿਸ ਕੋਲ ਗਏ ਸੀਗੇ।
ਕੀ ਕਹਿੰਦੇ ਪੁਲਿਸ?
ਕਿੰਨਾ ਕੁ ਨੁਕਸਾਨ?
50 ਤੋਂ 60 ਹਜ਼ਾਰ ਦਾ ਨੁਕਸਾਨ ਹੋਇਆ।
ਪਹਿਲਾਂ ਕਿਸੇ ਤਰੀਕੇ ਦੀ ਕੋਈ ਥ੍ਰੈਟ ਵਗੈਰਾ ਹੈ?
ਪੁਲਿਸ ਕੀ ਕਹਿੰਦੀ?
ਕੋਈ ਥ੍ਰੈਟ ਨਹੀਂ, ਕੋਈ ਕੁਛ ਨਹੀਂ। ਬਸ ਮੁੰਡਾ 10 ਮਿੰਟ ਪਹਿਲਾਂ ਹੋ ਕੇ ਗਿਆ ਹੈਗਾ ਵਾ, ਉਸ ਰੇਕੀ ਕਰ ਗਿਆ ਕਿ ਇਕੱਲੇ ਬੈਠੇ ਹੋਏ ਆ ਬਸ। ਉਹ ਦੁਬਾਰਾ ਚਾਰ ਮੁੰਡੇ ਨਾਲ ਲੈ ਕੇ ਆਇਆ ਵਾ।
ਆਏ ਕਿਵੇਂ ਸੀ ਉਹ ਬੰਦੇ?
ਸਵਿਫਟ ਕਾਰ ਤੇ ਆਏ ਸੀਗੇ।
ਗੱਡੀ ਚ ਆਏ ਸੀ?
ਹਾਂ।
ਸਰ, ਹੁਣ ਕੀ ਕਾਰ ਦਾ ਜਿਹੜਾ ਨੰਬਰ ਵੀ ਆ ਵੀ
ਸਾਬਕਾ ਸੀਐਮ ਚੰਨੀ ਸਮੇਤ ਕਾਂਗਰਸ ਦੀ ਵੱਡੀ ਲੀਡਰਸ਼ਿਪ ਆਈ ਆਸ਼ਵਾਸਨ ਦਿੱਤਾ ਗਿਆ?
ਕੀ ਭਰੋਸਾ ਦੇ ਕੇ ਗਏ?
ਆਸ਼ਵਾਸਨ ਤਾਂ ਇਹੀ ਹੈ ਕਿ ਜੇ ਕਾਰਵਾਈ ਕੀਤੀ ਜਾਊਗੀ ਬਾਕੀ।
ਪੁਲਿਸ ਦਾ ਕੀ ਰਿਸਪੌਂਸ ਰਿਹਾ?
ਪੁਲਿਸ ਦਾ ਰਿਸਪੌਂਸ ਪੋਜ਼ਿਟਿਵ ਹੈਗਾ ਵਾ।
ਠੀਕ ਰਿਹਾ ਜੀ?
ਹਾਂਜੀ।
ਲੱਗਦਾ ਪਕੜ ਚ ਆਣਗੇ ਬੰਦੇ?
ਕਹਿੰਦੇ ਤਾਂ ਹੈ, ਦੇਖੋ ਬਾਕੀ ਅੱਗੇ।
ਕੋਈ ਸੀਸੀਟੀਵੀ ਕੈਮਰੇ ਕੁਝ ਕੈਦ ਹੋਈ ਤਸਵੀਰਾਂ?
ਉਹ ਸਭ ਰਿਕਾਰਡਿੰਗ ਦੇਤੀ ਹੋਈ ਹੈ। ਉਹ ਦੇਤੀ ਹੋਈ ਪੁਲਿਸ ਵਾਲਿਆਂ ਨੂੰ।
ਤੁਹਾਨੂੰ ਕੀ ਲੱਗਦਾ, ਲੁਧਿਆਣੇ ਦੇ ਨੇੜੇ ਤੇੜੇ ਦੇ ਨੇ ਕਿ ਬਾਹਰਲੇ ਨੇ?
ਤੇ ਜੱਟ ਜੇ ਲੱਗਦਾ ਸੀ ਇੱਕ ਮੁੰਡਾ ਤਾਂ, ਬਾਕੀ ਨਾਲ ਥੋੜੇ ਸੀਗੇ, ਉਹ ਐਵੇਂ ਹੀ ਲੱਗਦੇ ਸੀਗੇ।
ਏਜ ਕਿੰਨੀ ਕੁ ਲੱਗਦੀ ਸੀ?
ਇਹ 25 ਤੋਂ 20, 20, 25, 30 ਦੀ ਹੱਦ।
ਤੇ ਇਲਾਕੇ 'ਚ ਮਾਹੌਲ ਕਿਹੋ ਜਿਹਾ, ਡਰ ਲੱਗਦਾ?
ਡਰ ਹੁਣ ਇਹ ਚੀਜ਼ ਦੇਖ ਕੇ ਤਾਂ ਡਰ ਲੱਗਦਾ ਹੀ ਲੱਗਦਾ ਜੀ।
ਡਰ ਹੀ ਹੈ ਜੀ, ਹੋਰ ਕੀ ਹੈ।
ਠੀਕ ਹੈ ਜੀ।
ਇਹ ਸ਼ਹਿਰ ਦੇ ਦਿਲ ਦੇ ਵਿੱਚ ਆਪਾਂ ਖੜੇ ਆ, ਜਿਹੜੀ ਰੋਡ 24 ਘੰਟੇ ਚੱਲਦੀ ਰਹਿੰਦੀ ਹੈ। ਇਹੋ ਜਿਹੀ ਰੋਡ ਦੇ ਉੱਤੇ, ਇਹੋ ਜਿਹੇ ਏਰੀਆ ਦੇ ਉੱਤੇ ਇਹੋ ਜਿਹੀ ਘਟਨਾ ਬੜੀ ਨਿੰਦਣਯੋਗ ਹੈ। ਸਾਡੇ ਹੁਣੇ ਚਰਨਜੀਤ ਚੰਨੀ ਜੀ, ਔਰ ਆਪਣਾ ਆਸ਼ੂ ਜੀ, ਸ਼ਾਮ ਸੁੰਦਰ ਅਰੋੜਾ ਜੀ, ਆਪਣੇ ਗੁਰਜੀਤ ਰਾਣਾ ਜੀ, ਸਾਰੇ ਇੱਥੇ ਪਹੁੰਚੇ ਸੀਗੇ। ਸੋ ਜਿਨ੍ਹਾਂ ਦੇ ਨਾਲ ਇਹ ਘਟਨਾ ਹੋਈ, ਉਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਹਾਂ। ਔਰ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਅੱਜ ਪਹਿਲੀ ਨਹੀਂ, ਪਹਿਲੀ ਵਾਰਦਾਤ ਨਹੀਂ ਹੈ। ਰੋਜ਼ ਆਏ ਦਿਨ ਆਪਾਂ ਦੇਖਦੇ ਹਾਂ, ਕਿਤੇ ਕੰਨਾਂ ਚੋਂ ਵਾਲੀਆਂ ਲਾਹ ਕੇ ਭੱਜਿਆ ਜਾਂਦਾ ਹੈ, ਕਿਤੋਂ ਦੀ ਕਿਸੇ ਦਾ ਬੈਗ ਖੋਹ ਕੇ, ਕਿਸੇ ਦਾ ਕੈਸ਼, ਕਿਸੇ ਦੀ ਫਿਰੌਤੀਆਂ, ਕਿਤੇ ਗੋਲੀਆਂ ਚੱਲ ਰਹੀਆਂ। ਸੋ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਜ਼ੀਰੋ ਬਦ ਤੋਂ ਬੱਤਰ ਹੁੰਦੀ ਨਜ਼ਰ ਆ ਰਹੀ ਹੈ ਬਾਰ-ਬਾਰ। ਔਰ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਔਰ ਕੀ ਅਗਲਾ ਫਾੜ ਫਾੜ ਕੇ ਉਹ ਇਹੋ ਜਿਹੀਆਂ ਗੱਲਾਂ ਨੂੰ ਦੱਸਦੇ ਆ, ਬੋਲਦੇ ਆ ਕਿ ਇੱਕ ਅਸੀਂ ਚੰਗਾ ਪੰਜਾਬ ਸਿਰਜ ਰਹੇ ਹਾਂ ਔਰ ਰੰਗਲਾ ਪੰਜਾਬ ਬਣਾ ਰਹੇ ਹਾਂ। ਔਰ ਇਹ ਰੰਗਲਾ ਪੰਜਾਬ ਮਾਨ ਸਾਹਿਬ ਸਾਨੂੰ ਨਹੀਂ ਚਾਹੀਦਾ ਇਹੋ ਜਿਹਾ, ਜਿੱਥੇ ਮਤਲਬ ਪੰਜਾਬ ਦੇ ਵਸਨੀਕ ਹੀ ਨਹੀਂ ਸੁਰੱਖਿਅਤ। ਜੇ ਉਹ ਕੈਸ਼ ਨਾ ਦਿੰਦੇ ਤੇ ਇੱਥੇ ਉਹਨਾਂ ਦੇ ਨਾਲ ਕੋਈ ਅਨਹੋਣੀ ਵੀ ਹੋ ਸਕਦੀ ਸੀ। ਸੋ ਬਿਲਕੁਲ ਆਪਣੇ ਜਿਹੜੇ ਸਾਡੇ ਸ਼ਹਿਰਦਾਰ ਹੈ, ਉਹਨਾਂ ਦੇ ਨਾਲ ਖੜੇ ਆ ਡਟ ਕੇ ਬਿਲਕੁਲ। ਔਰ ਜੇ ਸਾਨੂੰ ਜਿਹੜੀ ਲਾਅ ਐਂਡ ਆਰਡਰ ਦੇ ਖਿਲਾਫ ਜੇ ਸਥਿਤੀ ਕੰਟਰੋਲ 'ਚ ਨਹੀਂ ਆਂਦੀ ਤੇ ਕਾਂਗਰਸ ਪਾਰਟੀ ਸੜਕਾਂ ਤੇ ਵੀ ਉਤਰੇਗੀ।
ਸਰ, ਸਾਹਮਣੇ ਟਰਾਈਡੈਂਟ ਗਰੁੱਪ ਦਾ ਘਰ ਹੈ, ਵੱਡੀ ਨਾਮੀ ਫਰਮ ਹੈ, ਕੁਝ ਕਦਮਾਂ ਦੀ ਦੂਰੀ ਤੇ ਚੌਂਕੀ ਵੀ ਹੈ।
ਆ ਬਿਲਕੁਲ।
ਫਿਰ ਇਹੋ ਜਿਹੀ ਘਟਨਾ ਇੱਥੇ ਹੋਣੀ, ਸਵਾਲ ਸਰਕਾਰ ਦੇ ਇੱਕ ਤਰ੍ਹਾਂ ਉੱਤੇ ਸਵਾਲ ਖੜੇ ਕਰਨੇ।
ਬੜੀ ਬਿਲਕੁਲ ਬਿਲਕੁਲ ਹੁੰਦੇ ਆ। ਔਰ ਗੱਲਾਂ ਆਪਾਂ ਰੋਜ਼ ਦੇਖਦੇ ਆ ਕਿ ਗਸ਼ਤ ਹੋ ਰਹੀ ਹੈ ਜੀ, ਪੀਸੀਆਰ ਆ ਰਿਹਾ ਜੀ, ਪੁਲਿਸ ਇੱਥੇ ਮਤਲਬ ਚੌਕਸੀ ਤੇ ਹੈ ਜੀ, ਕੋਈ ਇਹੋ ਜਿਹੀ ਘਟਨਾ ਨਹੀਂ ਹੈ, ਮਤਲਬ ਰੋਜ਼ ਹੋ ਰਹੀਆਂ। ਪਿੱਛੇ ਇੰਟਰਵਿਊ ਦੇ ਵਿੱਚ ਵੀ ਮੈਂ ਕਿਹਾ ਸੀਗਾ ਲਾਅ ਐਂਡ ਆਰਡਰ ਦੇ ਉੱਤੇ ਹੀ, ਵੀਡੀਓਜ਼ ਰੋਜ਼ ਆਉਂਦੀਆਂ ਸਾਡੇ ਫੋਨ ਦੇ ਵਿੱਚ। ਇੱਕ ਸ਼ਿਵਾਜੀ ਨਗਰ ਪਿੱਛੇ ਆਏ ਦਿਨ ਰਣਜੀਤ ਪਾਰਕ ਦੇ ਵਿੱਚ ਲੇਡੀਜ਼ ਆਪਣੀ ਕਮਰੇ ਗਲੀ ਦੇ ਵਿੱਚ ਬੈਠੀਆਂ ਤਾਂ ਉੱਥੇ ਦੋ ਲੜਕੇ ਸਕੂਟਰ ਤੇ ਆਂਦੇ ਆ, ਵਾਲੀਆਂ ਲਾ ਕੇ ਉਹ ਗਏ, ਉਹ ਗਏ। ਇਹੋ ਜਿਹੀਆਂ ਰੋਜ਼ ਹੀ ਘਟਨਾ ਆਪਾਂ ਦੇਖਣ ਨੂੰ ਮਿਲਦੀਆਂ। ਸੋ ਨਿੰਦਣਯੋਗ ਹੈ। ਬਾਰ-ਬਾਰ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਜੇ ਨਹੀਂ ਸਹੀ ਹੁੰਦੀ, ਇੱਕੋ ਗੱਲ ਕਹਿੰਦੇ ਆ ਆਪਾਂ, ਸੜਕਾਂ ਦੇ ਉੱਤੇ ਉਤਰਨ ਨੂੰ ਮਜਬੂਰ ਨਾ ਕਰਨ।
ਟਾਂਡਾ ਸਾਹਿਬ, ਪੰਜਾਬ ਭਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਹਲਕਾ ਵੈਸਟ ਦੇ ਵਿੱਚ ਬੀਤੀ ਰਾਤ ਹੋਈ ਹੈ, ਉਹਨਾਂ ਨੂੰ ਵਿਰੋਧੀਆਂ ਨੇ ਵੀ ਕਹਿਣਾ ਇਹਨੂੰ ਚੁਣਾਵੀ ਸਟੰਟ ਨਾਲ ਦੇਖਿਆ ਜਾਊਗਾ।
ਦੇਖੋ, ਇਹ ਚੁਣਾਵੀ ਸਟੰਟ ਨਹੀਂ ਹੈ, ਇਹ ਹੋ ਰਿਹਾ ਹੈ। ਜੇ ਮਤਲਬ ਘਟਨਾ ਕਿਸੇ ਦੇ ਨਾਲ ਅਨਹੋਣੀ ਹੋ ਜਾਂਦੀ, ਫਿਰ ਸਰਕਾਰ ਕੀ ਜਵਾਬ ਦਿੰਦੀ, ਲਾਅ ਐਂਡ ਆਰਡਰ ਕਿੱਥੇ ਖੜਾ ਸੀਗਾ? ਸੋ ਮਤਲਬ ਜਿਹੜੀ ਘਟਨਾ ਹੋਈ ਹੈ, ਬੜੀ ਮੰਦਭਾਗੀ ਗੱਲ ਹੈ। ਜੇ ਲਾਅ ਐਂਡ ਆਰਡਰ ਦੇ ਵੱਲ ਧਿਆਨ ਨਾ ਦਿੱਤਾ ਗਿਆ, ਜੇ ਇਹੋ ਜਿਹੀਆਂ ਘਟਨਾਵਾਂ ਦੁਬਾਰਾ ਹੁੰਦੀਆਂ ਰਹੀਆਂ ਤੇ ਮਜਬੂਰਨ ਕਾਂਗਰਸ ਪਾਰਟੀ ਸੜਕਾਂ ਤੇ ਉਤਰਨ ਨੂੰ ਬਿਲਕੁਲ ਤਿਆਰ।